ਸਭ ਤੋਂ ਪਹਿਲਾਂ ਤੁਸੀਂ ਇਹ ਤਸਵੀਰ ਧਿਆਨ ਨਾਲ ਵੇਖੋ। ਪਟਿਆਲਾ ਦੇ ਧਰੇੜੀ ਜੱਟਾਂ ਟੋਲ ਪਲਾਜ਼ੇ ਦੀ ਇਹ ਉਹ ਘੜੀ ਸੀ ਜਿੱਥੇ ਸਭ ਕੁਝ ਸ਼ਾਂਤ ਸੀ। ਨਾ ਕਿਸੇ ਗੱਡੀ ਦੀ ਆਵਾਜ਼, ਨਾ ਕਿਸੇ ਤਰ੍ਹਾਂ ਦੀ ਕੋਈ ਆਹਟ। ਹਰ ਪਾਸੇ ਠੰਡੀ ਹਵਾ, ਰਾਤ ਦੀ ਖਾਮੋਸ਼ੀ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਸੋਚ ਵੀ ਨਹੀਂ ਸਕਦੇ ਕਿ ਚੰਦ ਮਿੰਟਾਂ ਦੇ ਵਿੱਚ ਇੱਥੇ ਹਲਚਲ ਦੀ ਥਾਂ ਕੋਈ ਵੱਡਾ ਹੰਗਾਮਾ ਹੋਣ ਵਾਲਾ ਹੈ, ਵੱਡੀ ਹਾਹਾਕਾਰ ਮਚਣ ਵਾਲੀ ਹੈ। ਪਰ ਹੁਣ ਜਰਾ ਤਸਵੀਰ ਨੂੰ ਇੱਕ ਵਾਰ ਫਿਰ ਧਿਆਨ ਨਾਲ ਦੇਖੋ ਕਿ ਕਿਵੇਂ ਇੱਕ ਇੱਕ ਕਰਕੇ ਕਿਵੇਂ ਕੁਝ ਨੌਜਵਾਨ ਆ ਰਹੇ ਨੇ, ਨਕਾਬ ਪਾਏ ਹੋਏ ਨੇ, ਆਪਣੇ ਮੂੰਹਾਂ ਨੂੰ ਲੁਕੋਇਆ ਹੋਇਆ ਹੈ। ਕਿਸੇ ਨੇ ਕਦਮਾਂ ਦੀ ਆਵਾਜ਼ ਨਹੀਂ ਸੁਣੀ, ਪਰ ਇਹ ਉਹੀ ਕਦਮ ਨੇ ਜੋ ਟੋਲ ਪਲਾਜ਼ੇ ਦੀ ਸ਼ਾਂਤੀ ਨੂੰ ਚੀਰ ਕੇ ਰੱਖ ਦਿੱਤਾ ਹੈ। ਤੇ ਹੌਲੀ-ਹੌਲੀ ਇਹ ਸ਼ਾਂਤ ਰਾਤ ਜਿਹੜੀ ਹੈ ਉਹ ਜ਼ੋਰਦਾਰ ਜ਼ਖਮੀ ਚੀਖ ਬਣ ਕੇ ਰਹਿ ਗਿਆ। ਸਧਾਰਨ ਜ਼ਿੰਦਗੀ ਜਿਉਣ ਵਾਲਾ ਟੋਲ ਮੁਲਾਜ਼ਮ ਜੋ ਰਾਤ ਨੂੰ ਆਪਣੀ ਡਿਊਟੀ ਤੇ ਸੀ, ਬੂਥ ਦੇ ਅੰਦਰ ਆਪਣਾ ਮੋਬਾਈਲ ਵੇਖ ਰਿਹਾ ਸੀ। ਇੱਕ ਆਮ ਟੋਲ ਮੁਲਾਜ਼ਮ ਡਿਊਟੀ ਕਰ ਰਿਹਾ ਸੀ, ਨਾ ਕਿਸੇ ਨਾਲ ਰੰਜਿਸ਼ ਸੀ, ਨਾ ਕਿਸੇ ਨਾਲ ਉਸਦਾ ਕੋਈ ਲੈਣਾ ਦੇਣਾ ਸੀ। ਪਰ ਫਿਰ ਵੀ ਨਕਾਬਪੋਸ਼ ਨੌਜਵਾਨ ਆਉਂਦੇ ਨੇ, ਉਸ ਟੋਲ ਮੁਲਾਜ਼ਮ ਨੂੰ ਬਾਹਰ ਕੱਢਦੇ ਨੇ ਤੇ ਉਹਦੇ ਨਾਲ ਕੁੱਟਮਾਰ ਕਰਦੇ ਨੇ, ਉਹਦੇ ਸਿਰ ਤੇ ਵਾਰ ਕਰਦੇ ਨੇ। ਤੇ ਉਸੇ ਵਿਚਕਾਰ ਹੋਰ ਵੀ ਮੁਲਾਜ਼ਮ ਜਿਹੜੇ ਨੇ ਉਸ ਟੋਲ ਮੁਲਾਜ਼ਮ ਦੇ ਬਚਾਅ ਲਈ ਆਉਂਦੇ ਨੇ, ਪਰ ਉਹ ਹਮਲਾਵਰ ਤਾਂ ਬੇਫਿਕਰ ਸੀ, ਉਹਨਾਂ ਨੂੰ ਵੀ ਕੁੱਟ ਦਿੰਦੇ ਨੇ। ਪਰ ਇਹ ਉਸ ਦਿਨ ਦੀ ਸ਼ਾਂਤ ਰਾਤ ਜਿਹੜੀ ਸੀ, ਨਕਾਬਪੋਸ਼ਾਂ ਦੇ ਆਉਣ ਕਾਰਨ ਕਤਲਾਂ ਵਾਲੀ ਰਾਤ ਬਣ ਗਈ। ਨਕਾਬਪੋਸ਼ ਨੌਜਵਾਨਾਂ ਨੇ ਉਸ ਟੋਲ ਮੁਲਾਜ਼ਮ ਨੂੰ ਧੱਕੇ ਨਾਲ ਬਾਹਰ ਕੱਢਿਆ, ਉਹਦੇ ਨਾਲ ਕੁੱਟਮਾਰ ਕੀਤੀ, ਸੜਕ ਤੇ ਹੀ ਜਾਨਵਰ ਵਾਂਗ ਉਸ ਨੂੰ ਕੁੱਟ ਸੁੱਟਿਆ, ਜਿਸ ਤੋਂ ਬਾਅਦ ਸਿਰ ਤੇ ਕਾਫੀ ਜ਼ਿਆਦਾ ਸੱਟਾਂ ਲੱਗੀਆਂ ਸੀ ਟੋਲ ਮੁਲਾਜ਼ਮ ਦੇ, ਜਿਸ ਨੂੰ ਹਸਪਤਾਲ ਦੇ ਵਿੱਚ ਦਾਖਲ ਵੀ ਕਰਵਾਇਆ ਗਿਆ। ਪਰ ਬਾਰ-ਬਾਰ ਇਹ ਸਵਾਲ ਉੱਠਦਾ ਹੈ ਕਿ ਸਭ ਕੁਝ ਜੇਕਰ ਸੀਸੀਟੀਵੀ ਕੈਮਰਿਆਂ ਦੇ ਵਿੱਚ ਰਿਕਾਰਡ ਹੋਇਆ, ਪਰ ਪੁਲਿਸ ਅਜੇ ਵੀ ਸਿਰਫ ਬਿਆਨ ਹੀ ਲਿਖ ਰਹੀ ਹੈ। ਫਿਰ ਸਵਾਲ ਖੜਾ ਹੋ ਜਾਂਦਾ ਹੈ ਕਿ ਟੋਲ ਪਲਾਜ਼ਾ ਦੇ ਵੱਲੋਂ ਲਿਆ ਜਾਣ ਵਾਲਾ ਜਿਹੜਾ ਹੱਕ ਹੈ, ਕਿ ਸੁਰੱਖਿਆ ਦੇਣ ਵਾਲੀ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ? ਇਹ ਨਕਾਬਪੋਸ਼ ਕੌਣ ਸੀ, ਕੌਣ ਨੇ, ਕਿਉਂ ਨਹੀਂ ਸਿਸਟਮ ਇਹਨਾਂ ਦਾ ਚਿਹਰਾ ਬੇਨਕਾਬ ਕਰਦਾ ਹੈ? ਆਖਿਰ ਕਦੋਂ ਤੱਕ ਇਹ ਗੁੰਡਾਗਰਦੀ ਸੜਕਾਂ ਤੇ ਸੱਤਿਆਚਾਰ ਵਾਂਗ ਦੌੜਦੀ ਰਹੇਗੀ? ਕਦੋਂ ਤੱਕ ਹਮਲਾਵਰ ਵੀਡੀਓ ਦੇ ਵਿੱਚ ਵਧੇਰੇ ਲਾਈਕਾਂ ਤੇ ਕਮੈਂਟਾਂ ਖੱਟਣਗੇ ਅਤੇ ਲਾਠੀਆਂ ਦੀਆਂ ਮਾਰਾਂ ਖਾਣ ਵਾਲੇ ਇਨਸਾਫ ਦੀ ਭੀਖ ਮੰਗਦੇ ਰਹਿਣਗੇ? ਇਹ ਸਿਰਫ ਇੱਕ ਟੋਲ ਪਲਾਜ਼ੇ ਦੀ ਖਬਰ ਨਹੀਂ ਹੈ, ਸਾਡੀ ਅਣਸੁਣੀ ਸਿਸਟਮ ਦੀਆਂ ਚੀਖਾਂ ਨੇ। ਸਵਾਲ ਇਹ ਨਹੀਂ ਸੀ ਕਿ ਉਹਨਾਂ ਨੌਜਵਾਨਾਂ ਦੇ ਕੋਲੋਂ ਲਾਠੀਆਂ ਕਿੱਥੋਂ ਆਈਆਂ, ਸਵਾਲ ਇਹ ਹੈ ਕਿ ਉਹਨਾਂ ਨੂੰ ਕਿਵੇਂ ਯਕੀਨ ਸੀ ਕਿ ਉਹਨਾਂ ਨੂੰ ਕੋਈ ਹੱਥ ਨਹੀਂ ਲਗਾਏਗਾ। ਟੋਲ ਪਲਾਜ਼ਾ ਜੋ ਹਰ ਰੋਜ਼ ਸੈਂਕੜੇ ਰੁਪਈਏ ਲੋਕਾਂ ਤੋਂ ਵਸੂਲ ਕਰਦਾ ਹੈ, ਪਰ ਅੱਜ ਆਪਣੇ ਹੀ ਕਰਮਚਾਰੀਆਂ ਦੀ ਸੁਰੱਖਿਆ ਨਹੀਂ ਕਰ ਸਕਦਾ। ਜੇ ਹਮਲਾ ਇੱਕ ਆਮ ਨੌਜਵਾਨ ਨਹੀਂ ਕਰ ਸਕਦਾ, ਤਾਂ ਕੀ ਇਹ ਕਿਸੇ ਰਾਜਨੀਤਿਕ ਸ਼ਹਿ ਤੇ ਹੋ ਰਿਹਾ ਹੈ? ਕੀ ਇਹ ਜੋ ਤਸਵੀਰਾਂ ਤੁਸੀਂ ਦੇਖੀਆਂ ਨੇ, ਜੋ ਲੜਾਈ ਝਗੜਾ ਹੋਇਆ, ਕੀ ਇੱਕ ਮੈਸੇਜ ਸੀ ਕਿਸੇ ਪੁਰਾਣੀ ਰੰਜਿਸ਼ ਦਾ ਜਾਂ ਕਿਸੇ ਨੂੰ ਠੰਡਾ ਕਰਾਉਣ ਦਾ ਇੱਕ ਰਾਜਨੀਤਿਕ ਢੰਗ ਸੀ? ਜੇ ਵੀਡੀਓ ਸਿਸਟਮ ਦੇ ਵਿੱਚ ਸੀ ਤਾਂ ਹਮਲਾਵਰ ਕਿਉਂ ਨਹੀਂ ਹਜੇ ਤੱਕ ਗ੍ਰਿਫਤਾਰ ਹੋ ਸਕੇ? ਆਖਿਰ ਇਹ ਟੋਲ ਤੇ ਲੈਣ ਜਾਣ ਵਾਲੀ ਰਕਮ ਜਿਹੜੀ ਹੈ ਕਿਸੇ ਦੀ ਸੁਰੱਖਿਆ ਦੇ ਲਈ ਨਹੀਂ ਵਰਤੀ ਜਾ ਸਕਦੀ? ਕੀ ਸਿਰਫ ਆਵਾਜਾਈ ਦੇ ਸਾਧਨਾਂ ਲਈ ਹੀ ਜਾਂ ਸੜਕਾਂ ਤੇ ਜੋ ਸਾਨੂੰ ਸਹੂਲਤਾਂ ਦਿੱਤੀਆਂ ਜਾਂਦੀਆਂ ਸਿਰਫ ਉਸ ਦੇ ਲਈ ਹੀ ਵਰਤੀ ਜਾਂਦੀ ਹੈ?
ਸਵਾਲ ਬਾਰ-ਬਾਰ ਖੜਾ ਹੁੰਦਾ ਹੈ, ਪਰ ਤੁਸੀਂ ਇਸ ਪੂਰੀ ਖਬਰ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਨਾ।
ਸਰ, ਮੈਂ 12 ਵਜੇ ਡਿਊਟੀ ਤੇ ਗਿਆ ਜੀ। ਉਦੋਂ ਬਾਅਦ ਮੈਂ ਚਾਹ ਪੀਤੀ ਉੱਥੇ ਜਾ ਕੇ ਤੇ ਮੈਂ ਬੂਥ ਬਾਹਰ ਸਾਫ਼ ਕਰਕੇ 12:30 ਵਜੇ ਸਰ 15-20 ਜਣੇ ਵਿਅਕਤੀ ਆਏ ਤੇ ਉਧਰੋਂ ਦੋ ਵਿਅਕਤੀ ਜਿਨ੍ਹਾਂ ਦੇ ਮੂੰਹ ਤੇ ਰੁਮਾਲ ਬੰਨੀ ਵੀ ਸੀ, ਉਹਨਾਂ ਨੇ ਮੈਨੂੰ ਅੰਦਰੋਂ ਉਠਾਇਆ ਕੰਪਿਊਟਰ ਤੋਂ। ਉਦੋਂ ਬਾਅਦ ਮੈਨੂੰ ਚੱਕ ਕੇ ਲੈ ਕੇ ਜਾਣ ਲੱਗੇ ਸੀ, ਉਹ ਕਿਡਨੈਪਰ ਕਰਨ ਲੱਗੇ ਸੀ ਤੇ ਮੈਂ ਰੌਲਾ ਪਾਇਆ ਤੇ ਉਹਨਾਂ ਨੇ ਉਦੋਂ ਬਾਅਦ ਟੋਲ ਮੁਲਾਜ਼ਮ ਆਇਆ ਇੱਕ ਗੁਰਬਾਜ ਸਿੰਘ ਉਹ, ਤੇ ਉਹਨਾਂ ਦੇ ਵੀ ਉਹਨਾਂ ਨੇ ਹਮਲਾ ਕੀਤਾ ਤੇ ਮੈਨੂੰ ਉਹਨਾਂ ਨੇ ਲਾਈਨ ਦੇ ਉੱਪਰ ਸਿੱਟ ਕੇ ਮੇਰੇ ਤੇ ਹਾਕੀਆਂ ਮਾਰੀਆਂ, ਕਿਰਪਾਨਾਂ ਮਾਰੀਆਂ ਤੇ ਉਹ 15-20 ਜਣੇ ਸੀਗੇ ਉਹ ਤੇ ਉਹਨਾਂ ਨੇ।
ਹੈ ਕਿੱਥੇ ਦੀ ਗੱਲ ਹੈ ਇਹ?
ਸਰ, ਧਰੇੜੀ ਅੱਟਾ ਟੋਲ ਪਲਾਜ਼ਾ।
ਤੁਸੀਂ ਉੱਥੇ ਟੋਲ ਪਲਾਜ਼ਾ ਦੇ ਉੱਥੋਂ ਜਾ ਰਹੇ ਸੀ, ਉੱਥੇ ਨੌਕਰੀ ਕਰਦੇ
ਸਰ, ਮੈਂ ਉੱਥੇ ਕੰਪਿਊਟਰ ਆਪਰੇਟਰ ਤੌਰ ਤੇ ਨੌਕਰੀ ਕਰਦਾ ਜੀ।
ਟੋਲ ਪਲਾਜ਼ੇ ਦੇ ਅੰਦਰ ਹੀ?
ਹਾਂਜੀ।
ਕਦੋਂ ਦਾ ਵਾਕਿਆ ਜੀ?
ਇਹ ਸਰ 9 ਤਰੀਕ ਰਾਤੀ 12 ਵਜੇ।
ਅੱਛਾ, ਕੀ ਕੋਈ ਕਾਰਨ ਪਤਾ ਲੱਗਿਆ ਕਿ ਖੋਬਾਜੀ ਕੀ?
ਸਰ, ਕੋਈ ਕਾਰਨ ਪਤਾ ਨਹੀਂ ਲੱਗਿਆ ਜੀ ਹੁਣ ਤੱਕ।
ਕਿੰਨੇ ਜਣੇ ਸੀਗੇ?
ਸਰ, 15-20 ਜਣੇ ਸੀ।
ਕੋਈ ਫੜੇ ਨਹੀਂ ਗਏ ਹਾਲੇ ਤੱਕ?
ਸਰ, ਕੋਈ ਵੀ ਨਹੀਂ ਫੜਿਆ ਗਿਆ ਜੀ।
ਕੋਈ ਪੁਲਿਸ ਕਾਰਵਾਈ ਹੋਈ?
ਪੁਲਿਸ ਕਾਰਵਾਈ ਆਈ ਹੋਈ ਸੀ, ਕਾਰਵਾਈ ਹੋਈ ਹੈ ਜੀ। ਪੁਲਿਸ ਆਏ ਸੀਗੇ, ਬਿਆਨ ਲੈ ਕੇ ਚਲੇ ਗਏ ਜੀ। ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਹਾਲੇ ਤੱਕ ਕੁਛ ਨਹੀਂ ਹੋਇਆ ਜੀ?
ਨਹੀਂ ਸਰ।
ਬੰਦਿਆਂ ਦੀ ਕੋਈ ਪਛਾਣ?
ਸਰ, ਨਹੀਂ।
ਉੱਥੇ ਟੋਟਲ ਕਿੰਨੇ ਜਣੇ ਸੀਗੇ ਤੁਹਾਡੇ?
ਸਰ, ਉਸ ਟਾਈਮ ਟੋਟਲ ਮਤਲਬ ਜਿਹੜੇ ਮਾਰਨ ਆਏ ਸੀ ਉਹ 15-20 ਜਣੇ ਸੀਗੇ।
ਤੁਹਾਡੇ ਨਾਲ ਕਿੰਨੇ ਜਣੇ ਸੀ?
ਸਰ, ਮੇਰੇ ਨਾਲ ਤਾਂ ਅਸੀਂ ਤਾਂ ਸ਼ਿਫਟ ਚੇਂਜ ਹੋਈ ਸੀ ਨਾ, ਉਦੋਂ ਸਾਰੇ ਆਲੇ ਦੁਆਲੇ ਸੀਗੇ ਸ਼ਿਫਟ ਚੇਂਜ ਕਰਨ ਕਰਕੇ। ਤੇ ਜਿਹੜਾ ਇੱਕ ਮੇਰੇ ਲਵੇ ਵਿਅਕਤੀ ਸੀ ਗੁਰਬਾਜ ਸਿੰਘ, ਤੇ ਉਹਨਾਂ ਮਤਲਬ ਉਹ ਮਤਲਬ ਛੁਡਾਉਣ ਆਇਆ ਤਾਂ ਉਹਦੇ ਮੂੰਹ ਤੇ ਚਪੇੜਾਂ ਵਗੈਰਾ ਮਾਰੀਆਂ ਤੇ ਪਿਛਲੀ ਸਾਈਡ ਉਹਨਾਂ ਨੇ ਹਾਕੀ ਮਾਰੀ ਉਹਨਾਂ ਦੇ ਵੀ, ਤੇ ਉਹਨਾਂ ਨੂੰ ਵੀ ਮਤਲਬ ਥੋੜਾ ਮੋਟਾ ਮਾਰਿਆ ਜੀ।
ਮਤਲਬ ਜ਼ਿਆਦਾ ਤੁਹਾਡੇ ਵੱਜੀਆਂ ਇੱਕ ਚਾਕੂ ਕਿਰਪਾਨਾਂ ਜਿਹੜੇ ਤੁਹਾਡੇ ਮਾਰੇ ਜਾਂ ਹੋਰਾਂ ਦੇ ਵੀ?
ਸਰ, ਮੇਰੇ ਜ਼ਿਆਦਾ, ਸਭ ਤੋਂ ਜ਼ਿਆਦਾ ਮੇਰੀ ਨਹੀਂ ਜੀ।
ਕੋਈ ਹੋਰ ਕੋਈ ਗੱਲ ਹੋਈ ਹੋਵੇ?
ਸਰ, ਕੋਈ ਕਿਸੇ ਨਾਲ ਆਪਣੀ ਰੰਜਿਸ਼ ਹੀ ਨਹੀਂ ਹੈਗੀ ਜੀ।
ਕੋਈ ਬੰਦੇ ਦੀ ਪਛਾਣ ਹੋਈ ਹੋਵੇ?
ਨਹੀਂ ਸਰ, ਅਣਪਛਾਤੇ ਵਿਅਕਤੀ ਤੇ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਸਰ, ਮੰਗ ਕਰਦਾ ਮੈਨੂੰ ਜਲਦ ਤੋਂ ਜਲਦ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਇਨਸਾਫ ਦੀ ਮੰਗ ਕਰਦੇ ਨੇ।
ਜਿੱਥੇ ਤੁਸੀਂ ਨੌਕਰੀ ਕਰਦੇ ਹੋ, ਉਹਨਾਂ ਵੱਲੋਂ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਹੈ? ਤੁਹਾਨੂੰ ਮਿਲਣ ਆਏ ਕੋਈ?
ਸਰ, ਮੈਨੂੰ ਮਿਲਣ ਆਇਆ ਜੀ, ਮੈਨੇਜਰ ਸਾਹਿਬ ਵੀ ਆਏ ਤੇ ਟੋਲ ਮੁਲਾਜ਼ਮ ਜਿਹੜੇ ਮੇਰੇ ਨਾਲ ਵਰਕਰ ਨੇ, ਕੰਮ ਕਰਦੇ ਨੇ, ਸਾਰੇ ਆਏ ਨੇ ਜੀ।
ਉਹਨਾਂ ਵੱਲੋਂ ਕੀ ਕਿਹਾ ਗਿਆ?
ਸਰ, ਉਹ ਉਹਨਾਂ ਵੱਲੋਂ ਤਾਂ ਜੇ ਕਾਰਵਾਈ ਨਾ ਹੋਈ ਤਾਂ ਅਸੀਂ 2 ਦਿਨ ਦਾ ਸਮਾਂ ਲੈਂਦੇ ਹਾਂ, ਉਸ ਤੋਂ ਬਾਅਦ ਅਸੀਂ ਰੋਡ ਜਾਮ ਕਰਾਂਗੇ ਜੀ।